ਤਾਂ ਜੀ ਮਡੀ ਤੇ ਹੋਈ ਲੜਾਈ ਉਹਦੇ ਵਿੱਚ ਸਾਡਾ ਬੱਚਾ ਲਟਕਾ ਜਿਹੜਾ ਸੀ ਇਨਵੋਲ ਨਹੀਂ ਹੈਗਾ ਉਸ ਟਾਈਮ ਐ ਉਸ ਲਈ ਘਰ ਸੀ ਉਸਨੇ ਸਾਡੇ ਲੜਕੇ ਨੂੰ ਨਜਾਇਜ਼ ਚੁੱਕਿਆ ਇਹ ਪੁੱਛਦੇ ਰਾਗੇ ਕਿ ਬਾਜੀ ਕੀ ਚੱਲ ਬਾਤ ਹੈ ਕਿ ਤੁਸੀਂ ਕਿਹੜੇ ਦਰੋਂ ਖੜਿਆ ਉਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ ਚਾਰ ਪੰਜ ਦਿਨ ਹੋ ਗਏ ਉਹਨਾਂ ਨੇ ਉਹਨੂੰ ਤੇ ਅੰਦਰ ਹੀ ਰੱਖਿਆ ਸੀ ਅਰਵਿੰਦਰ ਸਿੰਘ ਜੀ ਅਰਵਿੰਦਰ ਸਿੰਘ ਦੀ ਕੀ ਗੱਲ ਹੋਈ ਸੀ ਜਿਹੜਾ ਟਗੜਾ ਹੋਇਆ ਸੀ ਉਹ ਮੁੰਡਾ ਸੀ ਆਪਣੇ ਕੋਲ ਵਰਕਰ ਕੰਮ ਕਰਦਾ ਸੀ ਕੀ ਨਾਮ ਸੀ ਉਹਦਾ ਉਹਦਾ ਨਾਮ ਸਾਈਲ ਸੀ ਜੀ ਉਹ ਪਿੰਡ ਰੰਮਾ ਦਾ ਸੀ ਉਹ ਗੈਰੀ ਮੰਡੀ ਦਾ ਸੀ ਤੇ ਕੀ ਗੱਲ ਹੋਈ ਸੀ ਟਗੜਾ ਕਿਸ ਗੱਲ ਦਾ ਤੇ ਉਹ ਮਤਲਬ ਕਿ ਉਹ ਸਹੀ ਬੰਦਾ ਨਹੀਂ ਸੀਗਾ ਮਤਲਬ ਗਲਤ ਬੰਦੇ ਨਾਲ ਉਹਦੀ ਬਹਿਣੀ ਨਹੀਂ ਸੀਗੀ ਤੇ ਇਸ ਕਰਕੇ ਜੀ ਨੇ ਉਹ ਹਟਾਤਾ ਸੀਗਾ ਨੂੰ ਕਿਹਾ ਵੀ ਨਹੀਂ ਰੱਖਣਾ ਨਹੀਂ ਤੇ ਨੂੰ ਹਟਾਤਾ ਸੀ ਮਰਜੀ ਤੇ ਚਾਰ ਪੰਜ ਮਹੀਨਾ ਬਾਅਦ ਮਤਲਬ ਕਿ ਉਹ ਬੰਦੇ-ਮੁੰਦੇ ਲੈ ਕੇ ਆਇਆ ਤੇ ਇਹ ਵਾਰ ਦਾਤ ਕਰ ਗਿਆ ਅੱਜ ਜੀ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਇਹ ਆ ਕਿ ਇਹ ਸਾਡੇ ਗੈਰੀ ਮੰਡੀ ਤੋਂ ਆ ਸਰਬਜੀਤ ਸਿੰਘ ਇਹਨਾਂ ਦਾ ਬੇਟਾ ਜਿਹੜਾ ਵਾ ਉਹ ਸਾਗਰਜੀਤ ਸਿੰਘ ਜਿਹੜਾ ਹੀ ਉਮਜੀਠਾ ਪੁਲਿਸ ਵੱਲੋਂ ਉਹਨੂੰ ਜਿਹੜਾ ਵਾ ਘਰੋਂ ਦਿਨ ਮੰਗਲਵਾਰ ਤਰੀਕ ਕਿਹੜੀ ਸੀ 13 14 ਤਰੀਕ ਨੂੰ ਦਿਨ ਮੰਗਲਵਾਰ ਨੂੰ ਜਿਹੜਾ ਵਾ ਉਹ ਘਰ ਤੋਂ ਜਿਹੜਾ ਵਾ ਉਠਾ ਕੇ ਲੈ ਗਏ ਤੇ ਉਹਨਾਂ ਨੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਭਜਨਟ ਕੀਤੀ ਜਦੋਂ ਇਹਨਾਂ ਨੇ ਪੁਛਗਿਸ਼ ਕੀਤੀ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਮੁੰਡਾ ਕੋਈ ਹੰਗਰੀ ਫੂਡ ਪੁਆਇੰਟ ਮਜੀਠੇ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਤੇ ਉਸ ਦੇ ਵਿੱਚ ਇਨਵੋਲਡ ਹੈ ਤੇ ਜਦੋਂ ਅਸੀਂ ਉਸ ਬਾਰੇ ਜਦੋਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਤੇ ਐਸਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਇਹ ਮੁੰਡਾ ਵਿੱਚ ਇਨਵੋਲਡ ਹੈ ਇਹਨੂੰ ਤੁਸੀਂ ਜਿਹੜਾ ਵਾ ਉਹ ਤੁਹਾਨੂੰ ਅਸੀਂ ਛੱਡ ਨਹੀਂ ਸਕਦੇ ਹਾਲਾਂਕਿ ਸਾਡੇ ਕੋਲ ਪੁਖਤਾ ਤੇ ਬਿਲਕੁਲ ਠੋਸ ਸਬੂਤਾਂ ਦੇ ਬਿਨਾ ਤੇ ਸਾਡਾ ਜਿਹੜਾ ਉਹ ਸਾਗਰਜੀਤ ਸਿੰਘ ਲੜਕਾ ਸੀ ਉਹ ਤਿੰਨਾ ਕੈਮਰਿਆਂ ਦੇ ਵਿੱਚ 8:12 8:20 ਮਿੰਟ ਦੀ ਵੀਡੀਓ ਕਲਿੱਪ ਚ ਔਰ 9:25 ਮਿੰਟ ਦੀ ਵੀਡੀਓ ਕਲਿੱਪ ਦੇ ਵਿੱਚ ਗੈਰੀ ਮੰਡੀ ਮੌਜੂਦ ਸੀ ਜਿਹੜੀਆਂ ਫੋਟੋ ਜਿਸ ਦੀਆਂ ਜਿਹੜੀਆਂ ਪੈਨ ਡਰਾਈਵਾਂ ਜਾਂ ਉਹਦੀਆਂ ਵੀਡੀਓ ਕਲਿੱਪ ਉਹ ਜਿਹੜੀਆਂ ਤੁਹਾਡੇ ਮੀਡੀਆ ਦੇ ਜਿਹੜੇ ਜਿਹੜਾ ਵਾ ਉਹ ਮੋਬਾਈਲ ਦੇ ਵਿੱਚ ਮੈਂ ਸੈਂਡ ਕਰ ਦੂੰਗਾ ਜਿਹਦੇ ਬਿਲਕੁਲ ਸਾਫ਼ ਤੇ ਸਪਸ਼ਟ ਟਾਈਮਿੰਗ ਵੀ ਆ ਰਹੀ ਹੈ ਤੇ ਮੁੰਡਾ ਵਿੱਚ ਕੈਮਰੇ ਦੇ ਵਿੱਚ ਆਲਰੇਡੀ ਹੈਗਾ ਔਰ ਉਹਨਾਂ ਵੱਲੋਂ ਅੱਜ ਤੱਕ ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਮੁੰਡਾ ਕਿਸ ਚੱਕਰ ਦੇ ਵਿੱਚ ਫੜਿਆ ਵਾ ਜਾਂ ਉਹ ਕਿਹੜੀ ਜਗ੍ਹਾ ਵਾ ਸਾਨੂੰ ਤੇ ਹੁਣ ਇਹ ਵੀ ਪਤਾ ਲੱਗਾ ਕਿ ਪਿੱਛੇ ਜੇ ਭੀ ਉਹਨੂੰ ਜਿਹੜਾ ਵਾ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ ਪਰ ਅਸੀਂ ਇਸ ਚੀਜ਼ ਦੀ ਪੁਨਜ਼ੋਰ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ ਔਰ ਵੇਖੋ ਜਦੋਂ ਜਿਹੜਾ ਬੰਦਾ ਦੋਸ਼ੀ ਆ ਅਸੀਂ ਉਸ ਚੀਜ਼ ਦੇ ਵਿੱਚ ਤੇ 1% ਵੀ ਜਿਹੜਾ ਵਾ ਰਿਕਵਰਡ ਨਹੀਂ ਬਣਨਾ ਚਾਹੁੰਦੇ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ 1% ਰਿਕਵਰਡ ਨਹੀਂ ਬਣਨਾ ਚਾਹੁੰਦੇ ਪਰ ਜੇਕਰ ਸਾਡਾ ਬੰਦਾ ਜਿੱਥੇ ਝਗੜਾ ਹੋਇਆ ਸੀ ਉਥੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਆਲਰੇਡੀ ਆਲਰੇਡੀ ਉਥੇ ਜਿਹੜੇ ਕੈਮਰੇ ਦੀ ਕਲਿੱਪ ਜਿਹੜੇ ਆ ਨਾ ਆਲਰੇਡੀ ਹੈਗੇ ਆ ਉਦੇ ਵਿੱਚ ਸਾਡਾ ਸਾਗਰਜੀਤ ਸਿੰਘ ਬੰ ਬੱਚਾ ਜਿਹੜਾ ਵਾ ਉਹ ਬਿਲਕੁਲ ਨਹੀਂ ਹੈਗਾ ਔਰ ਉਹ ਅਹੀ ਐਸਐਸਓ ਸਾਹਿਬ ਨੂੰ ਬੇਨਤੀ ਵੀ ਕੀਤੀ ਆ ਔਰ ਸਾਡੇ ਮਾਨਯੋਗ ਜਿਹੜੇ ਆ ਜ਼ਿਲ੍ਹਾ ਐਸਐਸਪੀ ਨੇ ਆਪਣਾ ਸਤਿੰਦਰ ਸਿੰਘ ਜੀ ਉਹਨਾਂ ਨਾਲ ਵੀ ਮੁਕੰਮਲ ਤੌਰ ਤੇ ਜਿਹੜਾ ਵਾ ਅਸੀਂ ਉਹਨਾਂ ਨਾਲ ਬੈਠ ਕੇ ਚੀਜ਼ ਤੇ ਵਿਸ਼ੇ ਤੇ ਗੱਲ ਕੀਤੀ ਪਰ ਅੱਜ ਤੱਕ ਸਾਨੂੰ 1% ਵੀ ਜਿਹੜੀ ਆ ਉਹ ਇਨਸਾਫ ਮਿਲਣ ਦੀ ਆਸ ਜਿਹੜੀ ਆ ਉਹ ਨਹੀਂ ਦਿਖਾਈ ਦੇ ਰਹੀ ਐਸਐਸਪੀ ਸਾਹਿਬ ਨੇ ਕੀ ਫੈਸਲਾ ਲਿਆ ਐਸਐਸਪੀ ਸਾਹਿਬ ਨੇ ਸਾਨੂੰ ਜਿਹੜਾ ਵਾ ਉਹ ਇਹ ਅਸੀਂ ਸਵਾਲ ਕੀਤਾ ਕਿ ਸਾਡਾ ਬੱਚਾ ਬਿਲਕੁਲ નિર્ਦੋਸ਼ ਆ ਤੇ ਉਸ ਬੱਚੇ ਨੂੰ ਜਿਹੜਾ ਵਾ ਉਹਨਾਂ ਦੇ ਮਾਪਿਆਂ ਨੂੰ ਹੈਂਡਓਵਰ ਕਰ ਦਿੱਤਾ ਜਾਵੇ ਜਿਹੜੇ ਇਸ ਚੀਜ਼ ਦੇ ਵਿੱਚ ਦੋਸ਼ੀ ਆ ਪੁਲਿਸ ਉਹਨਾਂ ਨੂੰ ਜਿਹੜਾ ਵਾ ਉਹ ਅਰੈਸਟ ਕੀਤਾ ਜਾਵੇ ਅਗਰ ਜੇਕਰ ਕਿਸੇ ਨੇ ਵੀ ਕਿਸੇ ਵੀ ਤੰਗ ਤਰੀਕੇ ਨਾਲ ਕੋਈ ਅਮਨ ਕਾਨੂੰਨ ਦੀ ਜਿਹੜੀ ਆ ਉਹ ਉਲੰਘਣਾ ਕੀਤੀ ਆ ਜਾਂ ਕਿਸੇ ਨੇ ਕੋਈ ਵਧਿੱਕੀ ਕੀਤੀ ਆ ਤੇ ਉਹਨੂੰ ਉਹਦੀ ਬਣਦੀ ਜਿਹੜੀ ਸਜ਼ਾ ਵਾ ਕਾਨੂੰਨ ਮੁਤਾਬਕ ਉਹਨੂੰ ਮਿਲਣੀ ਚਾਹੀਦੀ ਆ ਉਸ ਚੀਜ਼ ਦੇ ਵਿੱਚ ਅਸੀਂ ਬਿਲਕੁਲ ਰੁਕਾਵਟ ਨਹੀਂ ਪਾਉਣਾ ਚਾਹੁੰਦੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਪਰ ਜੇਕਰ ਇਸ ਪਰਿਵਾਰ ਦੇ ਨਾਲ ਪੁਲਿਸ ਨੇ ਜੇ ਸਾਡੇ ਬੱਚੇ ਨੂੰ ਇਨਸਾਫ ਦੀ ਜਿਹੜੀ ਆ ਉਹ ਸਾਡੀ ਫਰਿਆਦ ਨਾ ਸੁਣੀ ਤੇ ਅਸੀਂ ਮਾਨਯੋਗ ਹਾਈ ਕੋਰਟ ਵੀ ਜਿਹੜਾ ਵਾ ਉਹਦਾ ਵੀ ਦਰਵਾਜ਼ਾ ਖੜਾਵਾਗੇ ਔਰ ਸੰਘਰਸ਼ ਦਾ ਜਿਹੜਾ ਵੀ ਰਾਹ ਸਾਨੂੰ ਅਪਣਾਉਣਾ ਪਿਆ ਅਸੀਂ ਉਹ ਅਪਣਾਵਾਂਗੇ। ਨਾਮ ਜੀ ਇਹ ਤਾਂ ਸਭ ਜੀ ਸੰਗਤ ਸਰਬ ਜੀ ਸੰਗਤ ਕੀ ਗੱਲ ਹੋਈ ਅੱਜ ਜੀ? ਸਰ ਜੀ ਮੀਢੇ ਹੋਈ ਲੜਾਈ। ਉਹਦੇ ਵਿੱਚ ਸਾਡਾ ਵੱਡਾ ਲੜਕਾ ਜਿਹੜਾ ਹੈ ਇਨਵੋਲ ਨਹੀਂ ਹੈਗਾ। ਉਸ ਟਾਈਮ ਉਸ ਵੇਲੇ ਘਰ ਸੀ। ਉਸਨੇ ਸਾਡੇ ਲੜਕੇ ਨੂੰ ਨਜਾਇਜ਼ ਚੁੱਕਿਆ। ਕੌਣ ਰੱਖ ਚੁੱਕਿਆ ਫਿਰ ਇਹ ਸਾਨੂੰ ਉਹਨਾਂ ਦੱਸਿਆ ਨਹੀਂ ਕਿਹੜੀ ਗੱਲ ਹੋ ਚੁੱਕਿਆ ਅਸੀਂ ਉਸੇ ਗਏ ਵੀ ਉਹਨਾਂ ਨੇ ਸਾਨੂੰ ਕੋਈ ਨਿਆਣ ਨਹੀਂ ਦਿੱਤਾ ਅਸੀਂ ਉਹਨਾਂ ਗਾੜੀ ਬੜੀ ਬੇਨਤੀ ਕੀਤੀ ਕਿ ਸਾਨੂੰ ਦੱਸੋ ਕਿ ਸਾਡਾ ਬੱਚਾ ਕਿਹੜੀ ਗੱਲ ਹੋ ਚੁੱਕਿਆ ਗਿਆ ਠੀਕ ਹੈ ਨਾ ਬੱਚੇ ਦਾ ਨਾਮ ਬੱਚੇ ਸਾਡੇ ਦਾ ਸਾਗਰਜੀਤ ਸਿੰਘ ਉਮਰ ਕਿੰਨੀ ਹੈ ਉਮਰ 19 ਸਾਲ ਉਸ ਵਕਤ ਕਿੱਥੇ ਤੁਹਾਡਾ ਬੱਚਾ ਸਾਡਾ ਬੱਚਾ ਉਸ ਵੇਲੇ ਗਹਿਰੀ ਮੰਡੀ ਸਾਡੇ ਘਰ ਦੇ ਵਿੱਚ ਬਲ ਬਜ਼ਾਰ ਦੇ ਵਿੱਚ ਘੁੰਮ ਰਿਹਾ ਸੀ ਉਹਦੇ ਕੋਲ ਸਾਡੇ ਕੋਲ ਸਾਰੇ ਕੈਮਰੇ ਦੇ ਵਿੱਚ ਸਭ ਕੁਝ ਵੀਡੀਓ ਹੈਗੀ ਹੋਈ ਹੈ ਵਾਧਾ ਕਿੰਨੇ ਕਿਹੜੀ ਆ ਵਾਧਾ 13 ਤਰੀਕ ਦੀ ਕਿੰਨੇ ਵਜੇ ਰਾਤ 9:30 ਵਜੇ ਉਸ ਵੇਲੇ ਬੱਚਾ ਕਿੱਥੇ ਸੀ ਤੁਹਾਡਾ ਉਸ ਵੇਲੇ ਬੱਚਾ ਸਾਡਾ ਘਰ ਇਹ ਕਿ ਉਹ ਫੇਲਾ ਮਮੇ ਬੱਚਾ ਵੱਡਾ ਦਾ ਹੈ ਹਾਂ ਜੀ ਸਾਡੇ ਕੋਲ ਸਭ ਵੀਡੀਓ ਆ ਗਿਆ ਕੈਮਰੇ ਦੀਆਂ ਸਭ ਕੈਮਰੇ ਚ ਕਢਵਾਇਆ ਆ ਕਿ ਉਸ ਟਾਈਮ ਸਾਡਾ ਬੱਚਾ ਪਿੰਡ ਦੇ ਵਿੱਚ ਬਾਜ਼ਾਰ ਦੇ ਵਿੱਚ ਸੀ ਘੁੰਮ ਰਿਹਾ ਸੀ ਤੋਂ ਪੁਲਿਸ ਨੂੰ ਵੀਡੀਓ ਨਹੀਂ ਦਿਖਾਈਆਂ ਗਈਆਂ ਨਹੀਂ ਜੀ ਨਹੀਂ ਦਿਖਾਈਆਂ ਕਿਉਂ ਨਹੀਂ ਦਿਖਾਈਆਂ ਤੋਂ ਉਹਨੂੰ ਸਾਨੂੰ ਉਹਨਾਂ ਦੱਸਿਆ ਨਹੀਂ ਕਿ ਤੁਹਾਡਾ ਬੱਚਾ ਕਿਹੜੇ ਚੱਕਰ ਦੇ ਵਿੱਚ ਵਰਸੀ ਫੜਿਆ ਹਨ ਉਹਨੂੰ ਤੇ ਦੱਸਣ ਸਹੀ ਬਣੂਆਂ ਕਿਹੜੇ ਚੱਕਰ ਤੇ ਫੜਿਆ ਮੰਗ ਕਰਦੇ ਹੁਣ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਬੱਚਾ ਜਿਹੜਾ ਸਾਗਰਜੀਤ ਸਿੰਘ ਬਿਲਕੁਲ ਨਿਰਦੋਸ਼ ਹੈ ਤੇ ਉਹਨੂੰ ਮਤਲਬ ਰਿਹਾਈ ਦਿੱਤਾ ਜਾਵੇ ਜਿਹੜੇ ਦੋਸ਼ੀ ਮੁਜਰਮ ਹਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਕੀ ਕੰਮ ਕਰਦੇ ਤੁਸੀਂ ਮੈਂ ਜੀ ਫੈਕਟਰੀ ਦੇ ਵਿੱਚ ਕੰਮ ਕਰਦਾ ਬੇਨਾ ਤੁਹਾਡਾ ਕੀ ਕੰਮ ਕਰਦਾ ਮੇਡਾ ਹੜਾ ਇਲੈਕਟ੍ਰੀਕਲ ਦਾ ਕੰਮ ਕਰਦਾ ਹੈ ਜੇ ਫੇਰ ਵੀ ਤੁਹਾਡੀ ਪੁਲਿਸ ਨੇ ਸਨਵਾਇ ਨਾਲ ਕੁਤਰੀ ਫੇਰਤੀ ਫੇਰ ਜੇ ਅਸੀਂ ਉੱਪਰ ਤੱਕ ਜਿੱਥੋਂ ਤੱਕ ਸਾਡੇ ਕੋਲ ਹੋ ਸਕਿਆ ਹੈ ਹਾਈ ਕੋਰਟ ਤੱਕ ਵੀ ਜਾ ਸਕਦੇ ਹਾਂ। ਜਿੱਥੇ ਲ ਇਹ ਹੋਈ ਆ ਮਜੀਠੇ ਜਿੱਥੇ ਲੜਾਈ ਹੋਈ ਸੀ ਉੱਥੇ ਸਾਡਾ ਵੱਡਾ ਬੇਟਾ ਮਤਲਬ ਮੌਲ ਨਹੀਂ ਆ ਰਿਹਾ। ਉਹਨਾਂ ਨੂੰ ਪੁਲਿਸ ਜ਼ਬਰਦਸਤੀ ਮਤਲਬ ਲੈ ਗਈਗੀ ਚੁੱਕ ਕੇ ਇਹ ਪੁੱਛਦੇ ਰਾਗੇ ਕਿ ਪਾਜੀ ਕੀ ਗੱਲ ਬਾਤ ਹੈ ਤੇ ਤੁਸੀਂ ਕਿਹੜੀ ਧਰੋਂ ਖੜਿਆ ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ। ਇਹ 4-5 ਦਿਨ ਹੋ ਗਏ ਉਹਨਾਂ ਨੇ ਉਹਨੂੰ ਉੱਥੇ ਅੰਦਰ ਹੀ ਰੱਖਿਆ ਸੀ। ਇਹ ਉਸ਼ਿਆ ਤੇ ਸਾਨੂੰ ਮਤਲਬ ਉਹਨੇ ਕੁਝ ਵੀ ਨਹੀਂ ਦੱਸਿਆ ਕਿ ਕਿਹੜੀ ਗੱਲ ਉਹ ਖੜਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਨੇ ਅਹੀਂ ਕਹਿਣ ਵੀ ਡੈ ਕਿ ਉਸ ਲੜਾਈ ਦੇ ਵਿੱਚ ਸਾਡਾ ਵੱਡਾ ਬੇਟਾ ਨਹੀਂ ਹੈਗਾ ਸਾਗਰ ਦੀ ਹੁਣ ਅਹੀਂ ਚਾਹੁੰਦੇ ਆ ਕਿ ਸਾਡਾ ਬੇਟਾ ਬਿਲਕੁਲ નિર્ਦੋਸ਼ ਆ ਉਹਨੂੰ ਟ੍ਰਾਇਲ ਕਿਤਾ ਜਾਵੇ ਤੇ ਜਿਹੜੇ ਮੁਜਰੀਮ ਆ ਉਹ ਫੜੇ ਜਾਣ ਜੇ ਫਿਰ ਵੀ ਨਹੀਂ ਤੁਹਾਡੇ ਬੱਚੇ ਨੂੰ ਛੱਡਿਆ ਜਾਂਦਾ ਤੇ ਫਿਰ ਕੀ ਕਰੋਗੇ ਤੇ ਰਹੇ ਹਾਈ ਕੋਰਟ ਤੱਕਰ ਜਾਵਾਂਗੇ ਜਿੰਨਾ ਸੰਘਰਸ਼ ਹੋਗਾ ਇਹ ਕਰਾਂਗੇ ਅਹੇ ਧਰਨੇ ਵੀ ਲਾਵਾਂਗੇ। ਹਾਂ ਸਰ ਜਿਹੜਾ ਮਨਜੀਠੇ ਹੰਗਰੀ ਫੂਡ ਦੇ ਵਿੱਚ ਠਗੜਾ ਹੋਇਆ ਹੈ ਕੁਝ ਨੌਜਵਾਨਾਂ ਦਾ ਕੀ ਹੁਣ ਤੱਕ ਦੀ ਕਾਰਵਾਈ ਕੀਤੀ ਗਈ ਹੈ? ਇਹਦੇ ਵਿੱਚ ਜੀ ਉਹਨਾਂ ਦੇ ਹੰਗਰੀ ਫੂਡ ਪੁਆਇੰਟ ਦੇ ਉੱਤੇ ਹੀ ਇੱਕ ਮੁੰਡਾ ਗਰੀ ਮੰਡੀ ਦਾ ਜਿਹੜਾ ਉਹ ਜੌਬ ਕਰਦਾ ਸੀਗਾ ਤੇ ਉਹਦਾ ਕਿਸੇ ਕੋਲੋਂ ਇਹਨਾਂ ਨਾਲ ਕੋਈ ਛੋਟਾ ਮੋਟਾ ਵਿਵਾਦ ਹੋਇਆ ਉਹਨਾਂ ਨੇ ਇਹਨੂੰ ਨੌਕਰੀ ਤੋਂ ਹਟਾ ਦਿੱਤਾ ਸੀ ਤੇ ਉਹ ਆਪਣੇ ਨਾਲ ਕੁਝ ਹੋਰ ਆਪਣੇ ਦੋਸਤ ਲੈ ਕੇ ਤੇ ਕਿਰਪਾਨਾਂ ਵਗੈਰਾ ਤਿੱਖੇ ਹਥਿਆਰ ਲੈ ਕੇ ਤੇ ਉਹਨੇ ਆਣ ਕੇ ਇਹਨਾਂ ਤੇ ਹਮਲਾ ਕੀਤਾ ਸੀ ਹੰਗਰੀ ਫੂਡ ਦੇ ਅੰਦਰ ਤੇ ਹੰਗਰੀ ਫੂਡ ਦੇ ਜਿਹੜੇ ਮਾਲਕ ਸੀ ਦੋ ਜਣੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਉਹਨੇ ਕ੍ਰੂਸ਼ਲ ਢੰਗ ਦੇ ਨਾਲ ਵੱਢ ਫੱਟ ਕੀਤੀ ਸੀ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਵੱਢਿਆ ਘਟਾਇਆ ਸੀਗਾ ਉਸ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ ਐਫ ਆਈ ਆਰ ਲਾਉਜ਼ ਕਰਕੇ ਤੇ ਜਿਹੜਾ ਇੱਕ ਵਿਅਕਤੀ ਜਿਹੜਾ ਰੈਕੀ ਨਾਲ ਕਰਾਉਂਦਾ ਰਿਹਾ ਵਾ ਉਹਨੂੰ ਅਸੀਂ ਰੈਸਟ ਕਰ ਲਿਆ ਵਾ ਮੋਟਰਸਾਈਕਲ ਵੀ ਪਲਸਰ ਬਰਾਮਦ ਕਰ ਲਿਆ ਜਿਹਦੇ ਤੇ ਉਹ ਉਸ ਦਿਨ ਵਾਰਦਾਤ ਕਰਨ ਆਏ ਸੀ ਤੇ ਜਿਹੜੇ ਦੂਜੇ ਆ ਉਹਨਾਂ ਦਾ ਕਾਫੀ ਕ੍ਰਿਮੀਨਲ ਰਿਕਾਰਡ ਮਾੜਾ ਵਾ ਉਹ ਉਸ ਦਿਨ ਤੋਂ ਹੀ ਭਗੌੜੇ ਆ ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਜਿਹੜੀ ਆ ਬਹੁਤ ਕੋਸ਼ਿਸ਼ ਕਰ ਰਹੀ ਆ ਸਾਡੇ ਏਐਸਆਈ ਹਰਜੀਤ ਸਿੰਘ ਜਿਹੜੇ ਆ ਇਸ ਮੁਕੱਦਮੇ ਦੀ ਤਫਤੀਸ਼ ਕਰ ਰਿਹਾ ਤੇ ਉਹਨਾਂ ਨੂੰ ਮੈਂ ਸਖਤ ਹਦਾਇਤ ਦਿੱਤੀ ਆ ਕਿ ਜਿਹੜਾ ਵੀ ਇਹਦੇ ਵਿੱਚ ਅਸਲ ਦੋਸ਼ੀ ਆ ਉਦੀ ਡੂੰਘਾਈ ਨਾਲ ਜਾਂਚ ਕਰਕੇ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਨਜਾਇਜ਼ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਾਵੇ। ਬਾਈ ਨੇਮ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ ਹੈ ਜੀ। ਬਿਲਕੁਲ ਪਹਿਲਾਂ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਉਹ ਤਿੰਨ ਕ ਚਾਰ ਦੋਸ਼ੀਆਂ ਦੀ ਬਾਈ ਨੇਮ ਸੀ ਬਾਕੀ ਉਹਨਾਂ ਨੇ ਅਨੁਮਸ਼ਾਤੇ ਲਿਖਾਏ ਸੀ। ਕਿਉਂਕਿ ਜਿਹੜਾ ਇੱਕ ਵਿਅਕਤੀ ਉਹਨਾਂ ਦਾ ਹੰਗਰੀ ਫੂਡ ਵਾਲਿਆਂ ਦਾ ਬਹੁਤ ਜ਼ਿਆਦਾ ਡੇਂਜਰਸ ਢੰਗ ਨਾਲ ਵੜਿਆ ਗਿਆ ਸੀਗਾ ਉਹ ਕੋਮਾ ਦੇ ਵਿੱਚ ਸੀਗਾ। ਉਹਦੀਆਂ ਹੈੱਡ ਇੰਜਰੀ ਸੀਗੀਆਂ ਬਹੁਤ ਡੇਂਜਰਸ ਤੇ ਉਹ ਜਦੋਂ ਉਹਨੂੰ ਹੋਸ਼ ਆਈ ਸੀ ਤੇ ਉਹਨੇ ਆਪਣੀ ਸਟੇਟਮੈਂਟ ਚ ਇੱਕ ਦੋ ਹੋਰ ਵਿਅਕਤੀ ਜਿਹੜੇ ਨਾਮਿਨੇਟ ਕਰਾਤੇ ਸੀ ਜਿਹੜੇ ਬਾਹਰ ਖੜੇ ਸੀਗੇ ਕਿਉਂਕਿ ਇੱਕ ਵਿਅਕਤੀ ਨੂੰ ਅੰਦਰ ਵੜਿਆ ਸੀ ਇਹਨਾਂ ਨੇ ਇੱਕ ਨੂੰ ਬਾਹਰ ਵੱਢ ਫੱਟ ਕੀਤੀ ਸੀ ਜਿਹੜਾ ਬਾਹਰ ਵਾਲਾ ਜਦੋਂ ਹੋਸ਼ ਆਇਆ ਉਹਨੇ ਇੱਕ ਬੰਦਾ ਹੋਰ ਨਾਮਿਨੇਟ ਆਪਣੇ ਬਿਆਨ ਚ ਕਰਾਇਆ ਵਾ ਉਹ ਅਸੀਂ ਕਹਿੰਦਾ ਵੀ ਮੇਰੇ ਕੋਲ ਰੈਕੀ ਕਰਨ ਵੀ ਆਉਂਦਾ ਰਿਹਾ ਉਦੋਂ ਵੀ ਉਹ ਮੋਟਰਸਾਈਕਲ ਲੈ ਕੇ ਪਿੱਛੇ ਖੜਾ ਸੀ ਉਹਨੂੰ ਵੀ ਅਸੀਂ ਨਾਮਿਨੇਟ ਕਰਕੇ ਗ੍ਰਿਫਤਾਰ ਕੀਤਾ ਪਰ ਜੇ ਗੱਲ ਕਰੀਏ ਗੈਰੀ ਦੀ ਤੇ ਗੈਰੀ ਦੇ ਕੋਸ਼ ਮਾਪਨੇ ਸਾਗਰ ਦੇ ਮਾਪਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਵਾ ਕਿ ਸਾਗਰ ਜਿਹੜਾ ਵਾ ਬੇਦੋਸ਼ ਆ ਤੇ ਉਹ ਉਸ ਵਕਤ ਉੱਥੇ ਨਹੀਂ ਹੈਗਾ ਸੀ ਸਾਡੇ ਕੋਲ ਸੀਸੀਟੀਵੀ ਫੁਟੇ ਦੀ ਵੀ ਜਿਹੜੇ ਨੇ ਮੌਜੂਦ ਨਹੀਂ ਦੇਖੋ ਜੀ ਜਿਹੜਾ ਆਈਪੀਸੀ ਕੇਸ ਹੁੰਦਾ ਵਾ ਇਹਦੇ ਵਿੱਚ ਮਦਈ ਜੋ ਬਿਆਨ ਲਿਖਾਊਗਾ ਹਾਂਜੀ ਸਰ ਜਿਹੜਾ ਉਹਦੇ ਮਾਪਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਕਹਾਂਗੇ ਉਹਨਾਂ ਦੋਸ਼ ਹੈਗਾ ਦੇਖੋ ਜਿਹੜੀ ਮਡਲ ਐਫਆਈਆਰ ਹੁੰਦੀ ਆ ਜੋ ਮਦਈ ਨੇ ਲਿਖਾਉਣਾ ਉਹ ਹੁੰਦਾ ਵਾ ਲੇਕਿਨ ਇਨਵੈਸਟੀਗੇਸ਼ਨ ਜਿਹੜੀ ਆ ਉਹ ਪੁਲਿਸ ਨੇ ਕਰਨੀ ਆ ਈਸੀ ਹਰਜੀਤ ਸਿੰਘ ਨੂੰ ਮੈਂ ਸਖਤ ਅਦਾਇਤ ਕੀਤੀ ਆ ਕਿ ਚਾਹੇ ਉਹ ਰੈਕੀ ਚਾ ਰੈਕੀ ਕਰਦਾ ਰਿਹਾ ਵਾ ਜੇ ਉਹਦਾ ਉਸ ਦਿਨ ਕੋਈ ਸਾਹਮਣੇ ਉਹਦੀ ਸ਼ਮੂਲੀਅਤ ਇੱਥੇ ਨਾ ਪਾਈ ਗਈ ਅੱਜਕੱਲ ਟੈਕਨੀਕਲ ਇਨਵੈਸਟੀਗੇਸ਼ਨ ਵੀ ਹੁੰਦੀ ਆ ਤੇ ਹਿਊਮਨ ਸੋਰਸਿੰਗ ਦੇ ਰਾਈ ਵੀ ਹੁੰਦੀ ਆ ਅਸੀਂ ਜਿਹੜੀ ਫਾਈਨਲ ਰਿਪੋਰਟ ਆ ਇਹਦੀ ਇਨਵੈਸਟੀਗੇਸ਼ਨ ਦੀ ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਹੀ ਚਲਾਨ ਦੇਵਾਂਗੇ ਜਿਹੜੇ ਬੰਦੇ ਮੌਕੇ ਤੇ ਮੌਜੂਦ ਹੋਏ ਜਾਂ ਜਿਨ੍ਹਾਂ ਦੀ ਸ਼ਹਿ ਹੋਈ ਜਾਂ ਜਿਹੜੇ ਇਸ ਕ੍ਰਾਈਮ ਦੇ ਵਿੱਚ ਭਾਗੀ ਹੋਣਗੇ ਅਸੀਂ ਨਜਾਇਜ਼ ਕਿਸੇ ਬੰਦੇ ਨੂੰ ਕੋਈ ਤੰਗ ਪ੍ਰੇਸ਼ਾਨੀ ਕਰਾਂਗੇ ਜਿਹੜੀ ਅੰਤਮ ਰਿਪੋਰਟ ਹੋਊਗੀ ਇਨਵੈਸਟੀਗੇਸ਼ਨ ਦੀ ਉਹ ਫੇਰ ਤੇ ਪਾਰਸ਼ੀਅਲ ਰਿਪੋਰਟ ਮਾਨਜੁਗ ਅਦਾਲਤ 'ਚ ਪੇਸ਼ ਕੀਤੀ ਜਾਵੇਗੀ। ਫਿਲਹਾਲ ਜਿਹੜਾ ਸਾਗਰ ਨੂੰ ਅਰੈਸਟ ਕੀਤਾ ਗਿਆ ਵਾ ਕਿਸ ਆਧਾਰ 'ਤੇ ਕੀਤਾ ਗਿਆ ਵਾ? ਬਿਲਕੁਲ ਉਹ ਮਦਈ ਦੇ ਬਿਆਨ ਦੇ ਆਧਾਰ 'ਤੇ ਕੀਤਾ ਗਿਆ ਵਾ। ਇਹ ਵੀ ਪਤਾ ਲੱਗਿਆ ਕਿ ਉਹ ਪਹਿਲਾਂ ਰੈਕੀ ਕਰਾਉਣ ਵੀ ਆਉਂਦਾ ਰਿਹਾ ਵਾ ਦੋ ਤਿੰਨ ਦਿਨ ਤੇ ਮਦਈਦ ਭਾਵੇਂ ਕਹਿੰਦਾ ਵਾ ਕਿ ਇਹ ਮੌਕੇ ਤੇ ਮੌਜੂਦ ਸੀਗਾ ਮੋਟਰਸਾਈਕਲ ਲੈ ਕੇ ਖੜਾ ਸੀ ਪਰ ਫਿਰ ਵੀ ਅਸੀਂ ਤੱਥਾਂ ਦੇ ਆਧਾਰ 'ਤੇ ਤਫ਼ਤੀਸ਼ ਕਰਾਂਗੇ ਜੇ ਉਹਦਾ ਰੋਲ ਨਾ ਹੋਊਗਾ ਤੇ ਅਸੀਂ ਉਹਨੂੰ ਬਕਾਇਦਾ ਮਕਦਮੇ 'ਚੋਂ ਡਿਸਚਾਰਜ ਵੀ ਕਰਾਵਾਂਗੇ